ਜੀ ਹਾਂ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ 8736 ਦੀ ਪਾਲਿਸੀ ਅਸਲ ਵਿੱਚ ਕਿਉਂ ਹੋਈ ਰੱਦ, ਕੀ ਹਨ ਇਸ ਦੇ ਵੱਡੇ ਕਾਰਨ ਅਤੇ ਜੋ ਤੁਹਾਨੂੰ ਪਤਾ ਹੈ ਉਸ ਤੋਂ ਬਿਨਾਂ ਕੀ ਅਸਲ ਹੋਰ ਵੀ ਸੱਚਾਈ ਹੈ। ਸੋ ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ 8736 ਦੀ ਪਾਲਿਸੀ, ਜਿਸ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਿਆ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਇੱਕ ਵਿਭਾਗੀ ਪਾਲਿਸੀ ਨੂੰ ਲਿਆ ਕੇ ਤੁਹਾਡੇ ਸਾਹਮਣੇ ਪਰੋਸ ਦਿੱਤਾ ਗਿਆ। ਸੋ video ਦੇ ਨਾਲ ਜੁੜੇ ਰਹਿਣਾ, video ਨੂੰ ਐਂਡ ਤੱਕ ਜਰੂਰ ਦੇਖਣਾ। video ਦੇ ਵਿੱਚ ਜਿਹੜੇ ਤੁਹਾਨੂੰ ਤੱਥ ਪਤਾ ਨੇ, ਉਸ ਤੋਂ ਬਿਨਾਂ ਜੋ ਸੱਚਾਈ ਹੈ, ਉਸ ਨੂੰ ਤੁਹਾਨੂੰ video ਦੇ ਲਾਸਟ ਹਿੱਸੇ ਦੇ ਵਿੱਚ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਜਾਵੇਗਾ। ਸੋ ਇਸ video ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਚੈਨਲ ਦੇ ਉੱਪਰ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਦੇ ਉੱਤੇ ਸਬਸਕ੍ਰਾਈਬ ਦਾ ਬਟਨ ਜਰੂਰ ਪ੍ਰੈਸ ਕਰ ਦਿਓ। ਸੋ ਇਸ ਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਸਾਨੂੰ ਵੀ ਮਨੋਬਲ ਮਿਲਦਾ ਕਿ ਅਸੀਂ ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਈਏ। ਪਹਿਲਾ ਪੁਆਇੰਟ ਜੋ ਹੈ, 10 ਸਾਲਾਂ ਦਾ ਲਗਾਤਾਰ ਜੋ ਵਰਕਿੰਗ ਤਜਰਬਾ ਹੈ ਉਹ ਹੋਣਾ ਜ਼ਰੂਰੀ ਸੀ, ਪਰ ਉਸ ਤੋਂ ਬਾਅਦ 10 ਸਾਲਾਂ ਦਾ ਟੁੱਟਵਾਂ ਤਜਰਬਾ ਵੀ ਕਾਊਂਟ ਕੀਤਾ ਗਿਆ, ਪਰ ਉਸ ਦਾ ਕਾਰਨ ਕੁਝ ਹੋਰ ਸੀ, ਉਹ ਵਿਭਾਗੀ ਪਾਲਿਸੀ ਲਈ ਸੀ। ਪਰ ਇਸ ਵਿੱਚ ਲਗਾਤਾਰ 10 ਸਾਲ ਦਾ ਤਜਰਬਾ ਹੋਣਾ 8736 ਦੇ ਵਿੱਚ ਜ਼ਰੂਰੀ ਸੀ, ਜੋ ਕਿ 8736 ਮੁਲਾਜ਼ਮ ਪੂਰੇ ਕਰਦੇ ਸੀ। ਕਿਉਂਕਿ ਨੰਬਰ 2 ਉਮਾ ਦੇਵੀ ਜੱਜਮੈਂਟ ਸੀ ਜੋ ਉਸ ਦੇ ਵਿੱਚ ਇਹ ਚੀਜ਼ ਪਹਿਲਾਂ ਹੀ ਦੱਸੀ ਗਈ ਸੀ ਕਿ ਇਸ ਵਿੱਚ 10 ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ, ਪਰ 10 ਸਾਲਾਂ ਦੇ ਤਜਰਬੇ ਦੇ ਨਾਲ ਨਾਲ ਇਹ ਹੈ ਕਿ ਜੋ ਵੀ ਪਾਲਿਸੀ ਬਣਾਈ ਜਾਏਗੀ, ਉਸ ਨੂੰ ਸਿਰਫ ਤੇ ਸਿਰਫ ਇੱਕ ਵਾਰ ਹੀ ਲਾਗੂ ਕੀਤਾ ਜਾ ਸਕੇਗਾ, ਉਸ ਨੂੰ ਦੁਬਾਰਾ ਐਕਸਰਸਾਈਜ਼ ਦੇ ਵਿੱਚ ਨਹੀਂ ਲਿਆਂਦਾ ਜਾ ਸਕੇਗਾ, ਕਿਉਂਕਿ ਸਟੇਟ ਦੇ ਵਿੱਚ ਅਗਰ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਤਾਂ ਉਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ regular ਕੀਤਾ ਜਾਣਾ ਬਣਦਾ ਹੈ, ਜਿਹੜੀ ਕਿ ਇਹ ਕੇਰਲਾ ਬਨਾਮ ਜੋ ਸੀਗੀ ਜੱਜਮੈਂਟ, ਉਸ ਦੇ ਵਿੱਚ ਦਿੱਤਾ ਗਿਆ ਸੀ। ਸੋ ਅਗਲਾ ਪੁਆਇੰਟ ਹੈ ਜੀ ਕਿ ਸਿੱਖਿਆ ਵਿਭਾਗ ਦੇ punjab ਸਕੂਲ ਸਿੱਖਿਆ ਬੋਰਡ ਦੇ 500 ਦੇ ਕਰੀਬ ਜੋ ਮੁਲਾਜ਼ਮ ਸੀਗੇ, ਉਹਨਾਂ ਨੇ ਵੀ 8736 ਸੰਬੰਧੀ ਪੂਰੀ ਤਰ੍ਹਾਂ ਆਪਣੀ ਪਾਲਿਸੀ ਦੇ ਵਿੱਚ ਆਉਣ ਲਈ ਜਿਹੜੀ ਸੀਗੀ ਹਾਂ ਜਾਂ ਹਾਮੀ ਨਹੀਂ ਭਰੀ। ਉਹਨਾਂ ਨੇ ਇਸ ਤੋਂ ਕਿਨਾਰਾ ਕਰਕੇ ਰੱਖਿਆ ਹੋਇਆ ਸੀ, ਨਾ ਤਾਂ ਹਾਂ ਕੀਤੀ ਸੀ ਤੇ ਨਾ ਹੀ ਨਾ ਕੀਤੀ ਸੀ। ਸੋ ਉਸ ਤੋਂ ਅਗਲਾ ਕਾਰਨ ਜੋ ਹੈ ਸੱਚਾਈ, ਜਿਹੜੇ ਪਹਿਲਾਂ ਤੁਹਾਨੂੰ ਕਾਰਨ ਦੱਸੇ ਨੇ, ਇਹ ਆਲਰੇਡੀ ਤੁਹਾਨੂੰ ਪਤਾ ਹੋਣੇ ਨੇ, ਬਹੁਤ ਵਾਰੀ ਸੁਣੇ ਹੋਣੇ ਨੇ, ਪਰ ਇਹਨਾਂ ਦੇ ਵਿੱਚ ਹੁਣ ਅਗਲੀ ਸੱਚਾਈ ਕੀ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਸੋ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਅਗਲੀਆਂ ਵੀਡੀਓਜ਼ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਸੋ ਹੁਣ ਅਸੀਂ ਉਹ ਸੱਚਾਈ ਬਿਆਨ ਕਰਦੇ ਹਾਂ ਜਿਹੜੀ ਤੋਂ ਤੁਸੀਂ ਬਿਲਕੁਲ ਅਣਜਾਣ ਹੋਵੋਗੇ। ਸੋ 8736 ਦੇ ਵਿੱਚ ਜਿੰਨੇ ਵੀ ਸਿੱਖਿਆ provider IEV ਸੀਗੇ, ਉਹਨਾਂ ਨੂੰ ਕਾਊਂਟ ਕੀਤਾ ਗਿਆ ਜਾਂ ਕੁਝ ਹੋਰ ਵੀ।
ਇਨਕਲੂਸਿਵ education volunteer,
ਸੋ ਉਸ ਤੋਂ ਬਿਨਾਂ ਨਾਨ ਟੀਚਿੰਗ ਵੀ ਉਹਦੇ ਵਿੱਚ ਕਾਊਂਟ ਹੁੰਦੇ ਸੀਗੇ, ਕਿਉਂਕਿ ਉਹਨਾਂ ਦਾ ਜਿਹੜਾ ਤਜਰਬਾ ਸੀ ਲਗਾਤਾਰ 10 ਸਾਲ ਬਣਦਾ ਸੀ। ਸੋ ਇਹ ਤੁਹਾਨੂੰ ਪਤਾ ਹੈ। ਉਸ ਤੋਂ ਬਾਅਦ ਜੋ ਬਚ ਗਏ, ਜੋ 8736 ਤੋਂ ਬਿਨਾਂ ਜਿੰਨੇ ਵੀ ਮੁਲਾਜ਼ਮ ਬਚਦੇ ਸੀ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਲੰਟੀਅਰਸ ਦੀ ਸੀ, ਚਾਹੇ ਉਹ EGS volunteer ਹੋਣ, AI volunteer ਹੋਣ, AI volunteer ਵੀ ਕਾਫੀ ਹੱਦ ਤੱਕ ਕਾਫੀ ਉਹਦੇ ਵਿੱਚ ਕਾਊਂਟ ਹੋ ਜਾਣੇ ਸੀਗੇ। ਸੋ ਇਸ ਦੇ ਵਿੱਚ ਇੱਕ ਵੱਡਾ ਚੱਕਰ ਇਹ ਪੈ ਗਿਆ ਕਿ ਜਿਹੜੇ ਬਚਦੇ ਵਲੰਟੀਅਰ ਸੀ, ਉਹਨਾਂ ਦਾ 10 ਸਾਲ ਦਾ ਤਜਰਬਾ ਸੀ ਜਿਹੜਾ ਜਾਂ ਤਾਂ ਟੁੱਟਵਾਂ ਬਣਦਾ ਸੀ ਜਾਂ regular ਨਹੀਂ ਬਣਦਾ ਸੀ। ਹੁਣ ਇਹ ਵੀ ਤੁਹਾਨੂੰ ਪਤਾ ਹੋਣਾ। ਸੋ ਉਸ ਦੇ ਵਿੱਚ ਹੋਇਆ ਕੀ ਕਿ 8736 ਦੇ ਵਿੱਚ ਲਗਾਤਾਰ 10 ਸਾਲ ਪੂਰੇ ਨਹੀਂ ਕਰਦੇ ਸੀ, ਚਾਹੇ ਟੁੱਟਵੇਂ ਕਰਦੇ ਸੀ, ਟੁੱਟਵੇਂ ਵੀ ਉਹਦੇ ਵਿੱਚ ਕਾਊਂਟ ਨਹੀਂ ਹੋਣੇ ਸੀ। ਨੰਬਰ 2 ਤੇ ਜਿਹੜਾ ਉਹਨਾਂ ਦਾ ਵਰਕਿੰਗ ਐਕਸਪੀਰੀਅੰਸ ਸੀ, ਉਹ ਐਜ਼ ਏ ਨਾਨ ਟੀਚਿੰਗ ਸੀ। ਟੀਚਿੰਗ ਦੇ ਵਿੱਚ ਉਹਨਾਂ ਨੂੰ 2017 ਦੇ ਵਿੱਚ ਪ੍ਰੀ ਪ੍ਰਾਇਮਰੀ ਕਲਾਸਾਂ ਸ਼ੁਰੂ ਹੋਣ ਤੇ ਲਿਆਂਦਾ ਗਿਆ। ਤਾਂ ਕਿਤੇ ਨਾ ਕਿਤੇ ਔਰ ਉਹਨਾਂ ਦੇ ਵਿੱਚ ਇੱਕ ਹੋਰ ਵੱਡੀ ਸੀ ਕਿ ਉਹਨਾਂ ਨੂੰ ਨੌਕਰੀ ਦੇ ਵਿੱਚੋਂ ਹਟਾ ਕੇ ਦੁਬਾਰਾ ਜੁਆਇਨ ਕਰਵਾਇਆ ਗਿਆ ਸੀ। ਸੋ ਉਹਨਾਂ ਦੇ ਵਿੱਚ ਇੱਕ ਵੱਡਾ ਜਿਹੜਾ ਇਸ ਪਾਲਿਸੀ ਨੂੰ ਲੈ ਕੇ ਰੋਸ ਇਸ ਲਈ ਹੋਇਆ ਕਿ ਉਹਨਾਂ ਦੇ ਜਿਹੜੇ ਆਗੂ ਸੀ, ਉਹਨਾਂ ਨੇ ਆਪਣੇ ਸਾਥੀਆਂ ਨਾਲ ਡਿਸਕਸ ਕੀਤੇ ਬਿਨਾਂ, ਆਪਣੇ ਜੋ ਨਾਲ ਦੇ ਹੋਰ ਯੂਨੀਅਨ ਆਗੂ ਕਹਿ ਲਓ ਜਾਂ ਹੋਰ, ਉਹਨਾਂ ਨਾਲ ਇਸ ਚੀਜ਼ ਨੂੰ ਡਿਸਕਸ ਕੀਤਾ ਤੇ ਸਰਕਾਰ ਦੀਆਂ ਬੈਠਕਾਂ ਦੇ ਵਿੱਚ ਇਸ ਗੱਲ ਉਹਨਾਂ ਦੇ ਸਾਹਮਣੇ ਕਲੀਅਰ ਹੋ ਗਈ ਸੀ ਕਿ ਬਿਲਕੁਲ ਵੀ ਜਿਹੜਾ 8736 ਦੇ ਵਿੱਚ ਹੈ, ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਕਾਊਂਟ ਨਹੀਂ ਕੀਤਾ ਜਾਣਾ। ਪਰ ਉਸ ਦੇ ਵਿੱਚ ਇੱਕ ਵੱਡਾ ਸੱਚ ਜੋ ਸਰਕਾਰ ਨੇ ਦੱਸਿਆ ਸੀ, ਉਸ ਨੂੰ ਕਿਤੇ ਨਾ ਕਿਤੇ ਲੁਕੋ ਲਿਆ ਗਿਆ। ਹੁਣ ਉਹ ਵੱਡਾ ਸੱਚ ਕੀ ਸੀ? ਦੇਖੋ, ਜੋ 8736 ਸੀ, ਉਹਨਾਂ ਨੂੰ ਡਾਇਰੈਕਟੋਰੇਟ ਦੇ ਅਕੋਰਡਿੰਗ ਜਿਹੜੀਆਂ ਵੀ ਪੋਸਟਾਂ ਦੇ ਉੱਪਰ ਲਗਾਇਆ ਜਾਣਾ ਸੀ, ਉਸ ਦੀ ਤਰ੍ਹਾਂ ਦੀ ਸੈਲਰੀ ਦੇ ਦਿੱਤੀ ਜਾਣੀ ਸੀ। ਪਰ ਜੋ ਬਾਕੀ ਬਚਦੇ ਵਲੰਟੀਅਰ ਸੀ, ਉਹਨਾਂ ਨਾਲ ਇਹ ਚੀਜ਼ ਦਾ ਸਿੱਖਿਆ ਮੰਤਰੀ ਵੱਲੋਂ ਬਿਲਕੁਲ ਕਲੀਅਰ ਕੱਟ ਕਹਿ ਦਿੱਤਾ ਗਿਆ ਸੀ ਕਿ ਉਹਨਾਂ ਦੀ ਜੋ ਸੈਲਰੀ ਹੈ ਜਾਂ ਉਹਨਾਂ ਦੇ ਜਿਹੜੇ ਨਾਰਮਸ ਨੇ, ਹੂਬਹੂ ਜੋ ਪਾਲਿਸੀ ਅੱਜ ਲਾਗੂ ਹੋਈ ਹੈ, ਉਹ ਹੂਬਹੂ ਬਾਕੀ ਬਚਦੇ ਵਲੰਟੀਅਰਸ ਤੇ ਲਾਗੂ ਹੋ ਜਾਣੀ ਸੀ ਅਤੇ ਜੋ ਸੈਲਰੀ ਹੋਣੀ ਸੀ ਉਹਨਾਂ ਦੀ, ਜੋ regular ਹੋਣ ਜਾ ਰਹੇ ਸੀ 8736, ਉਹਨਾਂ ਦੇ ਬਰਾਬਰ ਕਰ ਦੇਣੀ ਸੀ। ਪਰ ਕਿਤੇ ਨਾ ਕਿਤੇ ਉਹ ਬਾਕੀ ਬਚਦੇ ਵਰਗ ਨੇ ਉਸ ਦੇ ਉੱਪਰ ਵਿਸ਼ਵਾਸ ਨਹੀਂ ਦਿਖਾਇਆ ਅਤੇ cm ਦੇ ਨਾਲ ਬੈਠਕਾਂ ਕਰਕੇ ਸਿੱਧੀ ਚੇਤਾਵਨੀ ਜੋ ਦਿੱਤੀ ਗਈ ਕਿ ਇਸ ਚੀਜ਼ ਨੂੰ ਲਾਗੂ ਨਹੀਂ ਹੋਣ ਦਿੱਤਾ ਜਾਏਗਾ, ਜਾਂ ਲਾਗੂ ਨਾ ਹੋਣ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਆ ਕਿ ਵੀ ਲਾਗੂ ਨਾ ਹੋਣ ਦੇਣਾ ਭਾਵ ਕਿ ਉਸ ਨੂੰ ਰਿਟ ਪਾ ਦੇਣੀ, ਉਸ ਨੂੰ ਅਦਾਲਤਾਂ ਦੇ ਵਿੱਚ ਲੈ ਕੇ ਜਾਣਾ, ਘੜੀਸਣਾ, ਉਸ ਨੂੰ ਲਮਕਾਉਣਾ, ਭਾਵ ਕਿ ਅਗਰ ਉਹਨਾਂ ਦੇ ਸਾਥੀ ਉਸ ਵਿੱਚ ਕਾਊਂਟ ਨਹੀਂ ਕੀਤੇ ਜਾਂਦੇ ਤਾਂ ਜੋ ਬਾਕੀ 8736 ਸੀ, ਉਸ ਨੂੰ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਸੋ ਪਰ ਜੋ ਬਾਕੀ ਬਚਦੇ ਵਲੰਟੀਅਰ ਸੀ, ਉਹਨਾਂ ਦਾ ਕੰਮ ਉਦੋਂ ਹੀ ਹੋਣਾ ਸੀ ਜਦੋਂ 8736 ਪਾਲਿਸੀ ਪੂਰੀ ਤਰ੍ਹਾਂ ਲਾਗੂ ਹੋ ਜਾਂਦੀ।
ਪਰ ਉਸ ਤੋਂ ਬਾਅਦ ਇੱਕ ਅਗਲਾ ਵੱਡਾ ਹੋਰ ਜੋ ਰੋੜਾ ਆਇਆ ਕਿ ਜੋ ਬਾਕੀ ਵਿਭਾਗਾਂ ਦੇ ਵਿੱਚ ਹੋਰ ਮੁਲਾਜ਼ਮ ਨੇ, ਉਹ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਾਂ ਤਾਂ ਆਊਟਸੋਰਸ ਰਾਹੀਂ ਭਰਤੀ ਨੇ ਤੇ ਜਾਂ ਉਹਨਾਂ ਦੇ ਵੀ ਕਾਫੀ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਕਿ ਜਿਨ੍ਹਾਂ ਦੇ 10 ਸਾਲ ਤਾਂ ਪੂਰੇ ਹੁੰਦੇ ਨੇ, ਪਰ ਕੋਈ ਨਾ ਕੋਈ ਐਸੀ ਰੁਕਾਵਟ ਹੈ ਜਿਨ੍ਹਾਂ ਨੂੰ ਲੀਗਲੀ ਡਾਇਰੈਕਟੋਰੇਟ ਦੇ ਅੰਡਰ ਨਹੀਂ ਲਿਆਂਦਾ ਜਾਂਦਾ। ਤਾਂ ਇਸ ਤਰ੍ਹਾਂ ਦੀ ਜੋ ਡਿਸਕਸ਼ਨ ਹੋਈ ਕਿ ਕਿਵੇਂ ਇਸ ਤਰ੍ਹਾਂ ਦੀ ਪਾਲਿਸੀ ਬਣੇ ਜਿਸ ਨੂੰ ਐਕਸਰਸਾਈਜ਼ ਕਰਕੇ ਸਾਰੇ ਵਿਭਾਗਾਂ ਦੇ ਵਿੱਚ ਲਾਗੂ ਕੀਤਾ ਜਾ ਸਕੇ, ਔਰ ਕਿਤੇ ਨਾ ਕਿਤੇ ਜੋ ਇੰਨੇ ਸਾਲਾਂ ਦਾ ਸਟਰਗਲ ਕੀਤਾ ਜਾ ਰਿਹਾ ਸੀ ਵਲੰਟੀਅਰਸ ਵੱਲੋਂ, ਉਸ ਤੋਂ ਵੀ ਸਰਕਾਰ ਡਰਦੀ ਸੀ ਕਿ ਕਿਵੇਂ ਨਾ ਕਿਵੇਂ ਇੱਕੋ ਵਾਰ ਦੇ ਵਿੱਚ ਇਹਨਾਂ ਦੇ ਸੰਘਰਸ਼ ਨੂੰ ਖਤਮ ਕੀਤਾ ਜਾਵੇ ਤੇ ਇੱਕ ਵਾਰ 'ਚ ਹੀ ਸਭ ਨੂੰ ਜੋ ਵੀ ਬਣਦਾ ਉਹ ਦੇ ਦਿੱਤਾ ਜਾਵੇ, ਕਿਵੇਂ ਨਾ ਕਿਵੇਂ ਇਹਨਾਂ ਦਾ ਹੱਲ ਕੀਤਾ ਜਾਵੇ। ਤਾਂ ਉਸ ਤਰ੍ਹਾਂ ਦਾ ਹੱਲ ਕੱਢਦੇ ਹੋਏ ਜੋ ਪਾਲਿਸੀ 8736 ਬਿਲਕੁਲ ਸਿਖਰ ਤੇ ਜਾ ਚੁੱਕੀ ਸੀ, ਐਂਡ ਵਾਲੇ ਜੋ 15-20 ਦਿਨਾਂ ਦੇ ਵਿੱਚ ਬਿਲਕੁਲ ਇਸ ਪਾਲਿਸੀ ਦਾ ਮਲੀਆਮੇਟ ਕਰਕੇ ਇੱਕ ਵਿਭਾਗੀ ਪਾਲਿਸੀ ਲਿਆਂਦੀ ਗਈ। ਤੇ ਉਸ ਤੋਂ ਬਾਅਦ ਕਾਫੀ ਜੋ ਰੋਸ ਪ੍ਰਦਰਸ਼ਨ ਹੋਏ, ਉਹ ਤੁਸੀਂ ਸਮਝਦੇ ਹੀ ਹੋ, ਕਿਉਂਕਿ ਉਸ ਵਿੱਚ ਜਿਨ੍ਹਾਂ ਨੂੰ 8736 ਦੇ ਵਿੱਚ ਲੱਗ ਰਿਹਾ ਸੀ ਕਿ ਬੈਨੀਫਿਟ ਜਿਹੜੇ ਸਾਨੂੰ ਪ੍ਰੋਪਰ 10 ਸਾਲ ਲਗਾਤਾਰ ਮਿਹਨਤ ਕਰਕੇ ਮਿਲਣੇ ਚਾਹੀਦੇ ਸੀ, ਉਹਨਾਂ ਤੋਂ ਅਸੀਂ ਵਾਂਝੇ ਰਹਿ ਗਏ। ਪਰ ਕਿਤੇ ਨਾ ਕਿਤੇ ਆਪਸੀ ਮਿਸ ਅੰਡਰਸਟੈਂਡਿੰਗ ਇਸ ਚੀਜ਼ ਦਾ ਜੋ ਹੈ ਗਵਾਹੀ ਭਰਦੀ ਹੈ ਕਿ ਇਸ ਮਿਸ ਅੰਡਰਸਟੈਂਡਿੰਗ ਨੇ ਇਸ ਚੀਜ਼ ਨੂੰ ਲਾਗੂ ਹੋਣ ਤੋਂ ਰੋਕਿਆ। ਹੁਣ ਗੱਲ ਕਰਦੇ ਹਾਂ ਕਿ ਇਹ ਪਾਲਿਸੀ ਲਾਗੂ ਤਾਂ ਹੋ ਗਈ ਤੇ 8736 ਰੱਦ ਹੋ ਗਈ। ਹੁਣ ਜੋ ਵਿਭਾਗੀ ਪਾਲਿਸੀ ਲਾਗੂ ਹੋਈ ਹੈ, ਉਸ ਦਾ ਭਵਿੱਖ ਦੇ ਵਿੱਚ ਕੀ ਬਣੇਗਾ ਜਾਂ ਭਵਿੱਖ ਦੇ ਵਿੱਚ ਕੀ ਨਤੀਜੇ ਸਾਨੂੰ ਭੁਗਤਣੇ ਪੈਣਗੇ? ਸਭ ਤੋਂ ਪਹਿਲਾਂ ਇਸ ਦੇ ਵਿੱਚ 8736 ਅਤੇ ਜੋ ਬਾਕੀ ਬਚਦੇ ਵਲੰਟੀਅਰ ਸੀ, ਦੋਨੇ ਹੀ ਘਾਟੇ ਵਿੱਚ ਰਹੇ ਨੇ, ਕਿਉਂਕਿ ਅਗਰ 8736 ਪਾਲਿਸੀ ਲਾਗੂ ਹੁੰਦੀ, ਉਸ ਵਿੱਚ ਜੋ ਵੀ ਤਨਖਾਹ ਬਣਦੀ ਸੀ, ਜੋ ਵੀ ਉਹਨਾਂ ਨੂੰ ਭੱਤੇ ਮਿਲਣੇ ਸੀ, ਲਗਭਗ ਹੂਬਹੂ ਬਾਕੀ ਬਚਦਿਆਂ ਦੇ ਉੱਤੇ ਲਾਗੂ ਹੋ ਜਾਣੇ ਸੀ। ਨੰਬਰ 2, ਇਸ ਵਿੱਚ ਕੋਈ ਵੀ ਵਿਭਾਗੀ ਜਿਹੜੀ ਪਾਲਿਸੀ ਬਣੀ ਹੈ, ਇਸ ਵਿੱਚ ਡਾਇਰੈਕਟੋਰੇਟ ਦੇ ਡਾਇਰੈਕਟ ਕੋਈ ਵੀ ਲਾਭ ਨੇ ਜਿਹੜੇ ਉਹ ਕਿਤੇ ਵੀ ਨਹੀਂ ਮਿਲਣੇ ਤੇ ਨਾ ਹੀ ਮਿਲਦੇ ਨਜ਼ਰ ਆ ਰਹੇ ਨੇ। ਇਸ ਵਿੱਚ ਜੋ ਵੀ ਲੀਡਰਾਂ ਵੱਲੋਂ ਜਾਂ ਜੋ ਵੀ ਅਧਿਕਾਰੀਆਂ ਵੱਲੋਂ ਕਾਨੂੰਨ ਦੇ ਸਾਹਮਣੇ, ਤਾਂ ਕਿ ਅਦਾਲਤਾਂ ਦੇ ਵਿੱਚ ਰੁਲਣਾ ਨਾ ਪਵੇ, ਜੋ ਵੀ ਨਾਰਮਸ ਹੋਣਗੇ ਸਿਰਫ ਉਹੀ ਹੀ ਬਣਾਏ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਉਹਨਾਂ ਨੂੰ ਅਦਾਲਤਾਂ ਦੇ ਚੱਕਰ ਨਾ ਕੱਟਣੇ ਪੈਣ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਹ ਹੁਣ ਮੁਲਾਜ਼ਮ ਪੱਕੇ ਕੀਤੇ ਗਏ ਨੇ, ਇਹਨਾਂ ਦਾ ਜਿੰਨਾ ਵੀ ਰਹਿੰਦਾ ਬਾਕੀ ਬਚਦਾ ਸਮਾਂ ਕਾਲ ਹੈ, ਉਹ ਸਾਰੇ ਦਾ ਸਾਰਾ ਆਉਣ ਵਾਲੀਆਂ ਸਰਕਾਰਾਂ ਅਤੇ ਮੁਲਾਜ਼ਮ ਜੋ ਵੀ ਵੱਡੇ ਸਾਡੇ ਅਫਸਰ ਨੇ, ਉਹਨਾਂ ਦੇ ਉੱਤੇ ਨਿਰਭਰ ਕਰਦਾ। ਖਾਸ ਤੌਰ ਤੇ ਜੋ ਵੀ ਸਿੱਖਿਆ ਮੰਤਰੀ ਬਣੇਗਾ ਜਾਂ ਜੋ ਵੀ ਜਿਸ ਦੀ ਸਰਕਾਰ ਬਣੇਗੀ, ਉਹ ਕਿਸ ਤਰ੍ਹਾਂ ਸਾਡੇ ਵੱਲ ਦੇਖਦੇ ਨੇ, ਕਿਸ ਤਰ੍ਹਾਂ ਸਾਡੇ ਸਾਥੀਆਂ ਵੱਲ ਦੇਖਦੇ ਨੇ, ਕਿਸ ਤਰ੍ਹਾਂ ਇਸ ਪਾਲਿਸੀ ਵੱਲ ਦੇਖਦੇ ਨੇ, ਉਸ ਤਰ੍ਹਾਂ ਹੀ ਇਸ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੋਵੇਗੀ। ਸੋ ਅੱਗੇ ਜਾ ਕੇ ਅਸੀਂ ਇਹ ਦੇਖ ਸਕਦੇ ਹਾਂ ਕਿ ਇਸ ਵਿਭਾਗੀ ਪਾਲਿਸੀ ਦੇ ਵਿੱਚ ਜਿਵੇਂ ਜਿਵੇਂ ਸਰਕਾਰਾਂ ਨੂੰ ਜੋ ਕੁਝ ਲੱਗੇਗਾ, ਸਮੇਂ ਦੀ ਸਰਕਾਰ ਆਏਗੀ, ਜੋ ਇਸ ਵਿੱਚ ਉਹਨਾਂ ਨੂੰ ਚੇਂਜਸ ਦੀ ਸੰਭਾਵਨਾ ਲੱਗੇਗੀ ਜਾਂ ਉਹਨਾਂ ਨੂੰ ਕੋਈ ਆਪਦਾ ਪੱਖ ਜਾਂ ਮੁਲਾਜ਼ਮਾਂ ਦਾ ਪੱਖ ਲੱਗੇਗਾ, ਉਸ ਨੂੰ ਜੋ ਹੈ ਲਾਗੂ ਕੀਤਾ ਜਾ ਸਕਦਾ, ਭਾਵ ਕਿ ਪਾਲਿਸੀ 'ਚ ਬਦਲਾਅ ਕੀਤਾ ਜਾ ਸਕਦਾ। ਇਸ ਦੇ ਸੰਬੰਧੀ ਤੁਸੀਂ ਪਾਲਿਸੀ ਵੀ ਪੜ੍ਹ ਸਕਦੇ ਹੋ, ਉਸ ਵਿੱਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ। ਪਰ ਇੱਕ ਵੱਡੀ ਗੱਲ ਇਹ ਵੀ ਹੈ ਕਿ ਅਗਰ ਕੋਈ ਸਰਕਾਰ ਇਸ ਦੇ ਵਿੱਚ ਆਪਣਾ ਫਾਇਦਾ ਦੇਖਦੇ ਹੋਏ, ਵੋਟਾਂ ਸੰਬੰਧੀ ਫਾਇਦਾ ਦੇਖਦੇ ਹੋਏ ਅਗਰ ਕੋਈ ਇਸ ਤਰ੍ਹਾਂ ਦਾ ਨਾਰਮਸ ਪਾ ਵੀ ਦਿੰਦੀ ਹੈ, ਤਾਂ ਇਹਨਾਂ ਸਾਥੀਆਂ ਨੂੰ ਜੋ ਕਿ ਹੁਣ ਇਸ ਵਿਭਾਗੀ ਪਾਲਿਸੀ ਦੇ ਅੰਡਰ regular ਹੋਏ ਨੇ, ਉਹਨਾਂ ਨੂੰ ਕੋਈ ਵੀ ਉੱਠ ਕੇ ਤੰਗ ਕਰ ਸਕਦਾ ਹੈ, ਕੋਰਟ ਦੇ ਵਿੱਚ ਜਾ ਕੇ ਇਸ ਸੰਬੰਧੀ ਰਿਟਾਂ ਪੈ ਸਕਦੀਆਂ, ਅਗਰ ਕੋਈ ਵੀ ਐਸਾ ਨਾਰਮਸ ਜਿਹੜਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਲਾਭ ਦੇਣ ਦੀ ਗੱਲ ਕਰੇਗਾ। ਸੋ ਸਾਥੀਓ, ਇਸ video ਦਾ ਮਕਸਦ ਕਿਸੇ ਦੀ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਇਸ ਵਿੱਚ ਜੋ ਵੀ ਅਸਲ ਸੱਚਾਈ ਸੀ, ਉਸ ਦਾ ਨਿਚੋੜ ਸੀ, ਉਹ ਤੁਹਾਡੇ ਸਾਹਮਣੇ ਰੱਖਿਆ ਗਿਆ। ਅਗਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਸੋ video ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। video ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਪ੍ਰੈਸ ਕਰਨਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓਜ਼ ਦੇ।